ਲਗਾਤਾਰ ਤੁਹਾਡੇ ਤੋਂ ਵੋਟਾਂ ਲੈ ਕੇ ਅਸੈਂਬਲੀ 'ਚ ਜਾਂਦੇ ਨੇ, ਤੁਹਾਡੇ ਤੋਂ ਵੋਟਾਂ ਲੈ ਕੇ ਨਿੱਜੀ ਜਾਇਦਾਦਾਂ ਬਣਾਉਂਦੇ ਨੇ, ਤੁਹਾਡੇ ਤੋਂ ਵੋਟਾਂ ਲੈ ਕੇ ਆਪਣੇ ਪਰਿਵਾਰ ਨੂੰ ਅੱਗੇ ਕਰਨ ਦੀ ਗੱਲ ਕਰਦੇ ਨੇ, ਲੇਕਿਨ ਤੁਹਾਡੇ ਜੋ ਹੱਕ ਨੇ ਉਹਨਾਂ ਹੱਕਾਂ ਦੇ ਲਈ ਤੁਹਾਨੂੰ ਧਰਨਿਆਂ ਤੇ ਬੈਠਣ ਲਈ ਮਜਬੂਰ ਕਰਦੇ ਨੇ। ਉਹਨਾਂ ਲਈ ਲੇਖਕ ਲਿਖਦਾ, ਕਹਿੰਦਾ, ਡਾਕੂਓ ਤੇ ਚੋਰੋ ਕਾਹਨੂੰ ਮਾਵਾਂ ਨੂੰ ਰਵਾਉਂਦੇ ਹੋ, ਹੋ ਕੇ ਜਵਾਨ ਚੰਗੇ ਬਦਲੇ ਪਏ ਲਾਹੁੰਦੇ ਹੋ, ਮਾਵਾਂ ਬਾਝੋਂ ਹੋਰ ਤੁਹਾਨੂੰ ਕਿਸੇ ਨੇ ਨਹੀਂ ਰੋਣਾ, ਮਰ ਜਾਣਾ ਮਾਵਾਂ ਤੁਸਾਂ ਲਾਸ਼ਾਂ ਕੋਲ ਨਹੀਂ ਹੋਣਾ। ਸੋ ਮੈਂ ਬਾਹਲੀਆਂ ਗੱਲਾਂ ਨਾ ਕਰਦਾ ਹੋਇਆ ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਅਜਿਹੀਆਂ ਮਾਵਾਂ ਦੇ, ਭੈਣਾਂ ਦੇ, ਵੀਰਾਂ ਦੇ, ਬਜ਼ੁਰਗਾਂ ਦੇ ਦਰਸ਼ਨ ਕਰਾਉਣ ਦਾ ਮੌਕਾ ਵੀ ਮਿਲਿਆ, ਔਰ ਮੈਂ ਆਪਣੇ ਆਪ ਨੂੰ ਵਡਭਾਗੀ ਵੀ ਸਮਝਦਾ ਕਿ ਅਜਿਹੇ ਸੰਘਰਸ਼ਾਂ ਦੇ ਵਿੱਚ ਆ ਕੇ ਮੈਨੂੰ ਸਕੂਨ ਮਿਲਦਾ ਤੇ ਮੈਨੂੰ ਇੱਕ ਆਤਮ ਬਲ ਵੀ ਮਿਲਦਾ ਕਿ ਮੈਂ ਆਪਣੇ ਇਹਨਾਂ ਲੋਕਾਂ ਦੇ ਨਾਲ, ਆਪਣੀ ਇਸ ਸੰਗਤ ਦੇ ਨਾਲ ਖੜਾ। ਆਪ ਸਾਰਿਆਂ ਦਾ ਧੰਨਵਾਦ। ਜੇਕਰ ਨਿੱਜੀ ਤੌਰ ਤੇ ਕਿਸੇ ਖਿਲਾਫ ਬੋਲਿਆ ਗਿਆ ਹੋਵੇ, ਮੈਂ ਮਾਫੀ ਵੀ ਮੰਗਦਾ।